ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਚਿਕਨ ਵਾਲਾ ਕੱਪੜਾ ਲਾ ਕੇ ਸਲਵਾਰ ਨਾਲ ਦਾ ਗਲੇ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਾ ਕੇ ਦੱਸਾਂਗੇ। ਠੀਕ ਹੈ ਜੀ, ਇਹ ਆਪਣਾ ਹੈਗਾ ਜਿਹੜਾ ਸਲਵਾਰ ਨਾਲ ਦਾ ਚਿਕਨ ਦਾ ਕੱਪੜਾ, ਜਿਹੜੀ ਕਿ ਆਪਾਂ ਪੱਟੀ ਲਈ ਇਹ ਤੇਈ ਇੰਚ ਲੰਬੀ ਪੱਟੀ ਲਈ ਇਹ। ਠੀਕ ਹੈ ਜੀ, ਚੌੜੀ ਪੱਟੀ ਆਪਣੀ ਹੈਗੀ ਹੈ, ਇਹ ਹੈਗੀ ਇਹ ਤਿੰਨ ਇੰਚ ਚੌੜੀ ਪੱਟੀ ਆਪਣੀ। ਠੀਕ ਹੈ ਜੀ, ਤੇ ਇਹਦੇ ਵਾਸਤੇ ਆਪਾਂ ਇੱਕ ਗਲਾ ਜਿਹੜਾ ਹੈਗਾ ਉਹ ਵੀ ਆਪਾਂ ਵਾਈਟ ਕੱਪੜੇ ਤੇ ਲਾਇਆ, ਸਲਵਾਰ ਨਾਲ ਦਾ ਕੱਪੜਾ ਪ੍ਰੈਸ ਨਾਲ ਚਿਪਕੇ ਕੇ ਰੱਖ ਲਿਆ ਆਪਾਂ। ਠੀਕ ਹੈ ਜੀ, ਤੇ ਦੇਖੋ ਇਹ ਵਾਲਾ ਸੂਟ ਆਪਣਾ ਕਮੀਜ਼ ਦਾ ਕੱਪੜਾ ਜਿਹਦੇ ਤੇ ਇਹ ਗਲੇ ਦਾ ਡਿਜ਼ਾਈਨ ਬਣਾਉਣਾ ਆਪਾਂ। ਦੇਖੋ ਆਪਣਾ ਇਸ ਤਰੀਕੇ ਨਾਲ ਗਲਾ ਇੱਥੇ ਰੈਡੀ ਹੁੰਦਾ ਤੇ ਇਹ ਆਪਾਂ ਇੱਕ ਇੰਚ ਘੱਟ ਤੇ ਇੱਥੇ ਨਿਸ਼ਾਨ ਲਾ ਦੇਣਾ ਗਲੇ ਤੋਂ। ਠੀਕ ਹੈ ਜੀ, ਇਸ ਤਰੀਕੇ ਨਾਲ ਇੱਥੇ ਜੀ ਦੇਖੋ ਆਪਣਾ ਗਲਾ ਇੱਥੇ ਆ ਤੇ ਨਿਸ਼ਾਨ ਆਪਾਂ ਇੱਥੇ ਲਾਵਾਂਗੇ। ਜਿਹੜੀ ਇਹ ਵਾਲੀ ਪੱਟੀ ਆਪਾਂ ਇੱਥੋਂ ਸਟਾਰਟ ਕਰਨੀ ਆ। ਠੀਕ ਹੈ ਜੀ, ਤੇ ਦੇਖੋ ਪੱਟੀ ਆਪਾਂ ਲਾਉਣੀ ਕਿ ਇਸ ਤਰੀਕੇ ਨਾਲ। ਇਹ ਵਾਲਾ ਪੱਟੀ ਦਾ ਜਿਹੜਾ ਹੈਗਾ ਉੱਪਰਲਾ ਪੁੱਠੇ ਵਾਲਾ ਪਾਸਾ ਤੇ ਆਹ ਵਾਲਾ ਸਿੱਧੇ ਵਾਲਾ ਪਾਸਾ। ਆਪਾਂ ਸਿੱਧੇ ਕੱਪੜੇ ਉੱਪਰ ਪੁੱਠੀ ਪੱਟੀ ਰੱਖਣੀ ਹੈ ਇਸ ਤਰੀਕੇ ਨਾਲ ਤੇ ਪੱਟੀ ਦਾ ਆਪਾਂ ਹਾਫ ਕਰ ਲੈਣਾ ਇਸ ਤਰ੍ਹਾਂ। ਠੀਕ ਹੈ ਜੀ, ਆਹ ਪੱਟੀ ਦਾ ਆਪਣਾ ਹਾਫ ਹੋ ਗਿਆ। ਤੇ ਹੁਣ ਆਪਾਂ ਪੱਟੀ ਲਾਉਣੀ ਕਿਵੇਂ ਆ, ਦੇਖੋ ਆਪਾਂ ਦੇਖ ਲੈਣਾ ਕਿੱਥੋਂ ਤੱਕ ਆਪਣੀ ਪੱਟੀ ਆਉਂਦੀ ਹੈ। ਇਹ ਇੱਥੋਂ ਤੱਕ ਆਪਾਂ ਪੱਟੀ ਲਾਉਣੀ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਪੱਟੀ ਨੂੰ ਫੋਲਡ ਕਰਕੇ ਇੱਥੋਂ, ਠੀਕ ਹੈ ਜੀ, ਪੱਟੀ ਨੂੰ ਆਪਾਂ ਉੱਪਰੋਂ ਫੋਲਡ ਕਰ ਲੈਣਾ ਤੇ ਜਮਾਂ ਸੈਂਟਰ 'ਚ ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਦੇਣੀ ਹੈ। ਠੀਕ ਹੈ, ਇੱਥੇ ਆਪਾਂ ਡਬਲ ਸਿਲਾਈ ਕਰ ਲਾਂਗੇ। ਇਹ ਆਪਾਂ ਇਹ ਸਿਲਾਈ ਲੈ ਕੇ ਆਉਣੀ ਹੈ, ਜਿੰਨਾ ਆਪਾਂ ਪੱਟੀ 'ਚ ਫੋਲਡ ਕਰਨਾ ਇਸ ਤਰੀਕੇ ਨਾਲ ਓਨਾ ਫੋਲਡ ਕਰਕੇ ਤਾਂ ਥੱਲੋਂ ਤੀਕ ਸਿਲਾਈ ਲੈ ਕੇ ਆਵਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤਰੀਕੇ ਨਾਲ ਪੱਟੀ ਲਾ ਲਈ ਆਪਾਂ। ਠੀਕ ਹੈ ਜੀ, ਇੱਥੋਂ ਆਪਾਂ ਪ੍ਰੈਸ ਨਾਲ ਜਿਹੜਾ ਕੱਪੜਾ ਹੈਗਾ ਕਰੀਜ਼ ਬਣਾ ਲਈ ਇਸ ਤਰ੍ਹਾਂ, ਜਿਹੜਾ ਆਪਣਾ ਫੋਲਡ ਵਧੀਆ ਤਰੀਕੇ ਨਾਲ ਹੋ ਜਾਏ। ਇਸ ਤੋਂ ਪੱਟੀ ਨੂੰ ਆਪਾਂ ਇਸ ਤਰੀਕੇ ਨਾਲ ਉੱਪਰ ਨੂੰ ਫੋਲਡ ਕਰ ਦੇਣਾ, ਇਸ ਤਰੀਕੇ ਨਾਲ ਉੱਪਰ ਨੂੰ ਕਰ ਦੇਣਾ ਪੱਟੀ ਨੂੰ ਇਸ ਤਰ੍ਹਾਂ। ਇੱਧਰੋਂ ਵੀ ਆਪਣੀ ਪੱਟੀ ਇਸ ਤਰੀਕੇ ਨਾਲ ਹੋ ਗਈ ਤੇ ਦੂਸਰੀ ਸਾਈਡ ਨੂੰ ਵੀ ਪੱਟੀ ਆਪਾਂ ਇਸ ਤਰੀਕੇ ਨਾਲ ਹੀ ਕਰ ਦੇਣੀ ਹੈ ਇਸ ਤਰ੍ਹਾਂ। ਦੋਨੋਂ ਸਾਈਡ ਤੇ ਪੱਟੀ ਆਪਣੀ ਇਸ ਤਰੀਕੇ ਨਾਲ ਫੋਲਡ ਹੋ ਗਈ। ਤੇ ਸਭ ਤੋਂ ਪਹਿਲਾਂ ਆਪਾਂ ਸੈਂਟਰ 'ਚ ਸਿਲਾਈ ਲਾਵਾਂਗੇ ਇੱਕ ਇਸ ਤਰੀਕੇ ਨਾਲ। ਜਿਹੜੀ ਆਪਣੀ ਸਿਲਾਈ ਹੈ ਬਿਲਕੁਲ ਸੈਂਟਰ 'ਚ ਹੋਣੀ ਚਾਹੀਦੀ ਜਿੱਥੇ ਆਪਾਂ ਕਰੀਜ਼ ਬਣਾਈ ਆ।
ਠੀਕ ਹੈ ਜੀ। ਇਸ ਤੋਂ ਬਾਅਦ ਦੂਜੀ ਸਾਈਡ ਆਪਾਂ ਸਿਲਾਈ ਲੈ ਕੇ ਜਾਵਾਂਗੇ ਇਸ ਤਰ੍ਹਾਂ ਇਧਰਲੇ ਪਾਸੇ, ਇਸ ਤਰੀਕੇ ਨਾਲ। ਤੇ ਇਧਰੋਂ ਵੀ ਪੱਟੀ ਆਪਾਂ ਫੋਲਡ ਕਰ ਲੈਣੀ ਜਿਹੜੀ ਆਪਾਂ ਕਰੀਜ਼ ਬਣਾਈ ਆ ਪ੍ਰੈਸ ਨਾਲ। ਇੱਕ ਸਾਈਡ ਆਪਣੀ ਪੱਟੀ ਲੱਗ ਗਈ ਆ, ਠੀਕ ਹੈ ਜੀ। ਇਸ ਤਰ੍ਹਾਂ ਦੂਜੇ ਸਾਈਡ ਵਾਲੀ ਪੱਟੀ ਨੂੰ ਵੀ ਆਪਾਂ ਇਸ ਤਰੀਕੇ ਨਾਲ ਹੀ ਫੋਲਡ ਕਰ ਲਾਂਗੇ, ਇਸ ਤਰੀਕੇ ਨਾਲ, ਠੀਕ ਹੈ। ਤੇ ਪਹਿਲਾਂ ਵਾਂਗੂ ਆਪਾਂ ਸੈਂਟਰ ਚੋਂ ਹੀ ਸਿਲਾਈ ਸ਼ੁਰੂ ਕਰਾਂਗੇ ਇਹਦੀ ਵੀ। ਦੇਖੋ, ਪੱਟੀ ਆਪਣੀ ਇਸ ਤਰੀਕੇ ਨਾਲ ਲੱਗ ਗਈ ਆ। ਦੇਖੋ, ਆਹ ਚੀਜ਼ ਵਾਲੀ ਚੀਜ਼ ਬਿਲਕੁਲ ਆਪਣੀ ਸਹੀ ਹੋਣੀ ਚਾਹੀਦੀ, ਬਿਲਕੁਲ ਸਹੀ ਨੁੱਕਰ ਹੈ। ਇੱਥੋਂ ਵੀ ਨੁੱਕਰ ਆਪਣੀ ਬਿਲਕੁਲ ਸਹੀ ਆ। ਹੁਣ ਇਹਦੇ ਉੱਪਰ ਆਪਾਂ ਆਹ ਵਾਲਾ ਜਿਹੜਾ ਗਲਾ ਪ੍ਰੈਸ ਕਰਕੇ ਬਣਾਇਆ, ਇਹਨੂੰ ਲਾਵਾਂਗੇ। ਇਹਨੂੰ ਆਪਾਂ ਕਿਵੇਂ ਲਾਉਣਾ? ਸਭ ਤੋਂ ਪਹਿਲਾਂ ਆਪਾਂ ਗਲੇ ਦਾ ਸੈਂਟਰ ਕਰ ਲਾਂਗੇ ਇਸ ਤਰੀਕੇ ਨਾਲ, ਤੇ ਕੁੜਤੀ ਦਾ ਵੀ ਸੈਂਟਰ ਕਰ ਲਾਂਗੇ ਆਪਾਂ। ਹੁਣ ਆਪਾਂ ਕੁੜਤੀ ਦੀ ਪੁੱਠੇ ਵਾਲੀ ਸਾਈਡ ਗਲਾ ਧਰਨਾ, ਠੀਕ ਹੈ। ਇਹ ਵਾਲਾ ਗਲਾ ਜਿਹੜਾ ਧਰਨਾ ਪੁੱਠੇ ਵਾਲੀ ਸਾਈਡ ਧਰਨਾ। ਅੱਗੇ ਆਪਾਂ ਸਿੱਧੇ ਵਾਲੀ ਸਾਈਡ ਗਲਾ ਲਾਉਣੇ ਆ, ਇਹ ਪੁੱਠੇ ਵਾਲੀ ਸਾਈਡ ਗਲਾ ਲਾਉਣਾ ਆਪਾਂ। ਤੇ ਬੁਕਰਮ ਦੇ ਨਾਲ ਨਾਲ ਆਪਾਂ ਸਿਲਾਈ ਲਾ ਦਾਂਗੇ, ਠੀਕ ਹੈ। ਹੁਣ ਆਪਾਂ ਗਲੇ ਦੇ ਸੈਂਟਰ 'ਚੋਂ ਕੱਪੜਾ ਕਟਿੰਗ ਕਰ ਦਾਂਗੇ, ਅੱਧਾ ਇੰਚ ਦਾ ਕੱਪੜਾ ਰੱਖ ਕੇ।
ਇਸ ਤੋਂ ਬਾਅਦ ਗਲੇ ਨੂੰ ਆਪਾਂ ਸਿੱਧੇ ਵਾਲੀ ਸਾਈਡ ਕੱਢ ਲਾਂਗੇ ਇਸ ਤਰੀਕੇ ਨਾਲ, ਠੀਕ ਹੈ। ਸਾਰੇ ਗਲੇ ਨੂੰ ਇਸ ਤਰ੍ਹਾਂ ਸਿੱਧੇ ਵਾਲੀ ਸਾਈਡ ਕੱਢ ਲਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਗਲੇ ਦੇ ਨਾਲ ਨਾਲ ਇੱਥੇ ਇੱਕ ਸਿਲਾਈ ਲਾਵਾਂਗੇ, ਜਿਹਦੇ ਨਾਲ ਕਿ ਆਪਣਾ ਕੱਪੜਾ ਹੈ ਜਿਹੜਾ ਹੈਗਾ ਚੰਗੀ ਤਰੀਕੇ ਨਾਲ ਵਧੀਆ ਖੜ ਜੇ ਕੱਪੜਾ ਆਪਣਾ ਵਧੀਆ। ਠੀਕ ਹੈ, ਗਲੇ ਤੇ ਆਪਣੀ ਇੱਕ ਸਿਲਾਈ ਲੱਗ ਗਈ ਆ। ਇਸ ਤੋਂ ਬਾਅਦ ਆਪਾਂ ਆਹ ਵਾਲਾ ਕੱਪੜਾ ਜਿਹੜਾ ਹੈਗਾ ਪ੍ਰੈਸ ਨਾਲ ਕਰੀਜ਼ ਬਣਾਈ, ਉਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਕੇ ਤੇ ਇੱਥੇ ਸਿਲਾਈ ਲਾ ਦਾਂਗੇ। ਠੀਕ ਹੈ ਜੀ, ਗਲਾ ਆਪਣਾ ਬਣ ਗਿਆ। ਤੇ ਇਸ ਤੋਂ ਬਾਅਦ ਆਪਾਂ ਇੱਥੇ ਸੈਂਟਰ 'ਚ ਇਹਦੇ ਕਮੀਜ਼ ਨਾਲ ਦੇ ਬਟਨ ਲਾ ਦਾਂਗੇ। ਦੇਖੋ, ਚਿਕਨ ਵਾਲਾ ਕੱਪੜਾ ਲਾ ਕੇ ਆਪਣਾ ਕਿੰਨਾ ਸੋਹਣਾ ਗਲੇ ਦਾ ਡਿਜ਼ਾਈਨ ਬਣਿਆ। ਇਹਦੇ ਵਿੱਚ ਆਪਣਾ ਕੋਈ ਵੀ ਖਰਚਾ ਨਹੀਂ ਹੁੰਦਾ, ਸਿਰਫ ਆਪਣਾ ਵੀਹ ਰੁਪਏ ਦੇ ਬਟਨ ਲੱਗਣਗੇ, ਹੋਰ ਕੋਈ ਵੀ ਖਰਚਾ ਨਹੀਂ ਹੁੰਦਾ ਤੇ ਬਹੁਤ ਹੀ ਸੋਹਣਾ ਗਲਾ ਬਣ ਕੇ ਤਿਆਰ ਹੋ ਗਿਆ। ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।